ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਜੋ ਕਿ ਇੰਸਟਾਗ੍ਰਾਮ ਅਤੇ YouTube ਉੱਤੇ ਕਾਫੀ ਜ਼ਿਆਦਾ ਮਸ਼ਹੂਰ ਨੇ। ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦੀ ਭੈਣ ਦਾ ਵਿਆਹ ਹੋ ਰਿਹਾ ਹੈ ਤੇ ਵਿਆਹ ਦੀਆਂ ਲਗਾਤਾਰ ਵੀਡੀਓਸ ਆ ਜਿਹੜੀਆਂ ਉਹਨਾਂ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਉੱਤੇ ਸ਼ੇਅਰ ਕੀਤੀਆਂ ਜਾ ਰਹੀਆਂ ਹਨ। ਉੱਥੇ ਹੀ ਹੁਣ ਉਹਨਾਂ ਦੇ ਘਰ ਕੱਲ੍ਹ ਜਾਗੋ ਹੋਈ ਸੀ। ਜਾਗੋ ਦੀਆਂ ਸਾਰੀਆਂ ਵੀਡੀਓਸ ਇਸ ਪੋਸਟ ਦੇ ਵਿੱਚ ਤੁਸੀਂ ਦੇਖੋਗੇ। ਵੀਡੀਓ ਦੇ ਅੰਤ ਤੱਕ ਜ਼ਰੂਰ ਜੁੜੇ ਰਹੋ ਤੇ ਗੁਰਸ਼ਰਨ ਤੇ ਬਲਕਰਨ ਨੂੰ ਤੁਸੀਂ ਉਸ ਦੇ ਭੈਣ ਦੇ ਵਿਆਹ ਦੀਆਂ ਜਿਹੜੀਆਂ ਮੁਬਾਰਕਾਂ ਵੀ ਜ਼ਰੂਰ ਦਿਓ। ਤੁਸੀਂ ਵੀ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਆਪਣੇ ਪਰਿਵਾਰ ਦੇ ਨਾਲ ਬੜੇ ਖੁਸ਼ ਨਜ਼ਰ ਆ ਰਹੇ ਹਨ ਤੇ ਤੁਹਾਨੂੰ ਪਤਾ ਹੀ ਹੈ ਕਿ ਉਹ ਅਕਸਰ ਹੀ ਸੋਸ਼ਲ ਮੀਡੀਆ ਉੱਤੇ ਹਾਸੇ ਮਜ਼ਾਕ ਵਾਲੀਆਂ ਵੀਡੀਓਸ ਆਪਣੀ ਮਾਂ ਦੇ ਨਾਲ ਪਾਉਂਦੇ ਹਨ ਤੇ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਭਰਵਾਂ ਹੁੰਗਾਰਾ ਉਹਨਾਂ ਨੂੰ ਮਿਲਦਾ ਹੈ। ਤੇ ਵਿਆਹ ਦੇ ਵਿੱਚ ਵੀ ਗੁਰਸ਼ਰਨ ਤੇ ਬਲਕਰਨ ਦੇ ਵੱਲੋਂ ਲਗਾਤਾਰ ਕਲੋਲਾਂ ਕਰਦੇ ਹੋਏ ਆਪਣੇ ਯਾਰਾਂ ਮਿੱਤਰਾਂ ਦੇ ਨਾਲ ਨੱਚਦੇ ਹੋਏ ਨਜ਼ਰ ਆ ਰਹੇ ਆ ਤੇ ਵਿਆਹ ਦੇ ਜਾਗੋ ਦੇ ਮਾਹੌਲ ਵਿੱਚ ਬਲਕਰਨ ਤੇ ਗੁਰਸ਼ਰਨ ਨੇ ਕਾਫੀ ਜ਼ਿਆਦਾ ਕਲੋਲਾਂ ਕੀਤੀਆਂ। ਵੀਡੀਓ ਦੇ ਵਿੱਚ ਤੁਸੀਂ ਦੇਖੋ ਕਾਫੀ ਜ਼ਿਆਦਾ ਜਿਹੜੇ ਉਹ ਆਪਣੇ ਵਿਆਹ ਦੇ ਵਿੱਚ ਮਸਤੀ ਕਰਦੇ ਨਜ਼ਰ ਆ ਰਹੇ ਹਨ ਤੇ ਉੱਥੇ ਹੀ ਉਹਨਾਂ ਦੀਆਂ ਜਿਹੜੀਆਂ ਕਈ ਭਾਵੁਕ ਵੀਡੀਓ ਵੀ ਸਾਹਮਣੇ ਆਈਆਂ ਸੀ। ਉਹਨਾਂ ਦੀ ਭੈਣ ਰੋ ਰਹੀ ਆ ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਣੀ ਭੈਣ ਨੂੰ ਕਾਫੀ ਜ਼ਿਆਦਾ ਜਿਹੜਾ ਮਿਸ ਕਰ ਰਹੇ ਹਨ ਤੇ ਉਹਨਾਂ ਦੀ ਭੈਣ ਆ ਜਿਹੜੀ ਕਾਫੀ ਜ਼ਿਆਦਾ ਭਾਵੁਕ ਹੋ ਰਹੀ ਆ। ਵੀਡੀਓ ਦੇ ਵਿੱਚ ਤੁਸੀਂ ਦੇਖੋ ਉਹਨਾਂ ਦੀਆਂ ਜਾਗੋ ਦੀਆਂ ਇਹ ਲਾਈਵ ਵੀਡੀਓ ਤੇ ਕਮੈਂਟ ਕਰਕੇ ਦੱਸੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ।
ਕੀ ਹਾਲ ਹੈ? ਗੁਲਾਬ ਸਿੱਧੂ ਹੀ ਲੱਗਦਾ ਹੈ। ਬਹੁਤ ਵਧੀਆ, ਵਾਹ, ਬਹੁਤ ਵਧੀਆ। ਤਿਆਰੀ ਹੈ ਜੀ, ਇੱਕ ਵੀ ਸ਼ਾਟ ਮਿਸ ਨਾ ਹੋ ਜੇ, ਦੱਸਤਾ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।